Doctor Bajindra ਮੁਰਦਾਬਾਦ! ਡਾਕਟਰ ਕੰਚਨ ਮੁਰਦਾਬਾਦ!
ਡਿਪਟੀ ਕਮਿਸ਼ਨਰ ਜੀ ਨਵੇਂ ਆਏ ਨੇ, ਉਹਨਾਂ ਨੂੰ ਸਵੇਰੇ ਮਿਲਿਆ ਜਾਊਗਾ ਤੇ ਕਾਨਫਰੰਸ ਵੀ ਕੀਤੀ ਜਾਊਗੀ ਅਤੇ ਇਸ ਮਸਲੇ ਦੇ ਵਿੱਚ ਪੰਜ ਮੈਂਬਰੀ ਜਾਂ 11 ਮੈਂਬਰੀ ਕਮੇਟੀ ਵੀ ਬਣਾਈ ਜਾਊਗੀ, ਜਿਹੜੀ ਕਿ ਇਸ ਕੇਸ ਨੂੰ ਅੱਗੇ ਚਲਾਉਣ ਦੇ ਲਈ, ਗੱਲਬਾਤ ਕਰਨ ਲਈ। ਸਾਥੀਓ, ਸਮਾਂ ਬੜਾ ਭਿਆਨਕ ਆ, ਕਲਯੁਗ ਦਾ ਸਮਾਂ, ਮਿੰਟ ਮਿੰਟ ਤੇ ਜ਼ਬਰ ਜ਼ੁਲਮ ਹੋ ਰਿਹਾ, ਲੋਕਾਂ ਦੇ ਨਾਲ ਅਤਿਆਚਾਰ ਹੋ ਰਿਹਾ। ਇਹਨੂੰ ਰੋਕਣ ਦੇ ਲਈ ਆਪਾਂ ਸਮਾਜ ਦੇ ਲੋਕ ਹੀ ਅੱਗੇ ਆਓ, ਇਹਨੂੰ ਰੋਕਿਆ ਜਾਊਗਾ। ਕੋਈ ਕਿਸੇ ਨੂੰ ਮਾਰਨ ਦੇ ਲਈ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਲਈ ਨਹੀਂ ਸਮਾਜ ਨੂੰ ਆਏਗਾ। ਜੇ ਇਹਨਾਂ ਨਾਲ ਪਿਆਰ ਰੱਖੋ, ਸਤਿਕਾਰ ਰੱਖੋ ਸਾਰੇ ਆਪਸ ਵਿੱਚ ਹੀ। ਬਾਕੀ ਜੇ ਕਿਸੇ ਹੋਰ ਬਾਈ ਨੇ ਬੋਲਣਾ, ਬਾਂਹ ਕੱਢ ਕੇ ਦੱਸੇ ਵੀ ਮੈਂ ਬੋਲਣਾ।
ਸੀ ਮੈਂ ਬਲਵਿੰਦਰ ਸਿੰਘ ਜੀ, ਪਰ ਮੇਰੇ ਨਾਲ ਧੱਕਾ ਬਹੁਤ ਹੋਇਆ। ਸਾਰੇ ਮਤਲਬ ਮੀਡੀਆ ਵਗੈਰਾ ਸਾਰਿਆਂ ਨੂੰ ਪਤਾ ਹੋਇਆ ਜੀ। ਜਦੋਂ ਮੈਂ 13 ਤਰੀਕ ਨੂੰ ਅਲਟਰਾਸਾਊਂਡ ਵਗੈਰਾ ਕਰਾਈ ਆ, ਮੈਡਮ ਕਹਿੰਦੀ ਬੱਚਾ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਬੱਚਾ। ਮੈਂ ਚਲੋ ਕੋਈ ਗੱਲ ਨਹੀਂ, ਕਹਿੰਦੇ ਮੈਡਮ ਡਿਲੀਵਰੀ ਹੋ ਜੂਗੀ, ਇੱਥੇ ਘਰ ਨਾ ਜਾਇਓ। ਮੈਂ ਕੋਈ ਗੱਲ ਨਹੀਂ ਜੀ। ਚਲੋ ਕੋਈ ਮੈਡਮ ਨੇ ਕੀਤੀ ਆ, ਕਹਿੰਦੀ 7 ਵਜੇ ਕਰੀਬ ਹੋ ਜੂਗੀ, ਬੱਚਾ ਹੋ ਜੂਗਾ, ਵੀ ਤੁਸੀਂ ਹੁਣ ਘਰ ਨਾ ਜਾਇਓ। ਮੈਂ ਕਿਹਾ ਠੀਕ ਹੈ ਜੀ। ਚਲੋ ਫਾਈਲ ਫੋਨ ਪਰ ਜਮ੍ਹਾਂ ਕਰਾਈ ਆ, ਸਭ ਕੁਝ ਕਰਾ ਲਿਆ ਜੀ। ਉਸ ਤੋਂ ਬਾਅਦ ਮੈਂ ਕਹਿਣਾ ਟੀਕੇ ਲਾਈ ਗਏ, ਦਰਦਾਂ ਦੇ ਟੀਕੇ ਲਾਈ ਗਏ, ਇੰਨਾ ਬੁਰਾ ਹਾਲ ਕਰਤਾ ਮੇਰੀ ਘਰ ਵਾਲੀ ਦਾ। ਜਦੋਂ ਡਿਲੀਵਰੀ ਹੋਈ ਹੈ, ਉਦੋਂ ਮੈਡਮ ਹੈ ਨਹੀਂ, ਮੈਡਮ ਆਈ ਆ 10-15 ਮਿੰਟ ਬਾਅਦ ਜਦੋਂ ਬੱਚਾ ਹੋ ਗਿਆ। ਜਿਹੜੀ ਨਰਸਾਂ ਹੈ, ਉਹਨਾਂ ਨੇ ਫਿਰ ਕੈਂਚੀਆਂ ਲਾ ਲਾ ਕੇ ਇੰਨਾ ਬੁਰਾ ਹਾਲ ਕਰਤਾ, ਟੀਕੇ ਵਗੈਰਾ ਲਾਏ ਇਹਨਾਂ ਨੇ, ਵੀ ਇੰਨਾ ਬੁਰਾ ਹਾਲ ਕਰਤਾ ਨਾ ਇਹਨਾਂ ਨੇ।
ਕਿਹਨੂੰ ਦੋਸ਼ੀ ਸਮਝਦੇ ਇਸ ਮਾਮਲੇ?
ਦੋਸ਼ੀ ਇੱਕ ਮੈਡਮ ਨੂੰ ਵੀ ਉਦੋਂ ਮੌਕੇ ਪਰ ਨਹੀਂ ਆਈ ਹੈਗੀ, ਇੱਕ ਡਾਕਟਰ ਹੋ ਗਿਆ ਜਿਹੜਾ ਬਦਤਮੀਜ਼ੀ ਕਰ ਰਿਹਾ ਮੇਰੀ ਭੈਣਾਂ ਨਾਲ। ਮੇਰੀ ਭੈਣਾਂ ਖੜਦੀਆਂ, ਬਿਲਕੁਲ ਸਾਥ ਦਿੰਦੀਆਂ, ਪਰ ਉਹਨਾਂ ਗਲਤ ਨਹੀਂ ਬਹੁਤ ਬੋਲਦਾ ਬਹੁਤ ਜ਼ਿਆਦਾ। ਪਰ ਇਹਨੂੰ ਇਹ ਸੋਚਣਾ ਚਾਹੀਦਾ ਵੀ ਕਿੱਦਾਂ ਬੋਲਦਾ ਹੈ। ਮੇਰੀ ਭੈਣਾਂ ਖੜੀਆਂ, ਮੇਰੇ ਨਾਲ ਖੜਦੀਆਂ।
ਤਾਂ ਹੁਣ ਜਿਹੜਾ ਤੁਸੀਂ ਪ੍ਰੋਟੈਸਟ ਕੀਤਾ, ਕੀ ਚਾਹੁੰਦੇ ਤੁਸੀਂ?
ਬਸ ਮੈਨੂੰ ਸਾਹਮਣੇ ਆਉਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ ਜੀ, ਜੋ ਮੇਰੇ ਬੱਚੇ ਨਾਲ ਹੋਇਆ। ਜੋ ਮੇਰੇ ਬੱਚੇ ਨਾਲ ਇਦਾਂ ਹੋਇਆ, ਕਿਸੇ ਬੱਚੇ ਨਾਲ ਨਾ ਗਾਹਾਂ ਕਿਸੇ ਹੋਰ ਨਾਲ ਹੋਵੇ ਇਦਾਂ।
ਮੁਖ ਸਿੰਘ ਢੋਲਣ ਮਾਜਰਾ, ਜਨਰਲ ਸਕੱਤਰ।
Did you know that a good health insurance is supposed to cover non-medical expenses like accommodation,
NREGA worker front. ਅੱਜ ਅਸੀਂ ਇੱਥੇ ਬੇਲਾ ਚੌਂਕ ਦੇ ਵਿੱਚ ਇਕੱਤਰ ਹੋਏ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਸਾਡੀ ਬੇਟੀ ਝੱਲੀਆਂ ਕਲਾਂ ਤੋਂ ਆ, ਉਹਦੇ ਨਾਲ ਜਿਹੜੀ ਅਣਹੋਣੀ ਘਟਨਾ ਵਾਪਰੀ ਆ ਬਜਿੰਦਰਾ ਹਸਪਤਾਲ ਦੇ ਵਿੱਚ, ਤੇ ਅਸੀਂ ਇਨਸਾਫ ਲੈਣ ਦੇ ਲਈ ਪਹਿਲਾਂ ਵੀ ਲੜ ਰਹੇ ਸੀਗੇ, ਪਰ ਉਲਟਾ ਉਲਟਾ, ਜਿਸ ਤਰ੍ਹਾਂ ਕਹਿੰਦੇ ਆ ਵੀ ਉਲਟਾ ਚੋਰ ਕੋਤਵਾਲ ਕੋ ਡਾਂਟੇ, ਉਹਨੇ ਸਾਡੀਆਂ ਬੇਟੀਆਂ ਲਈ ਗਲਤ ਭਾਸ਼ਾ ਵਰਤੀ ਆ, ਗਲਤ ਇਲਜ਼ਾਮ ਲਾਏ ਆ। ਉਸ ਦੇ ਲਈ ਅਸੀਂ ਆਪਣੀਆਂ ਬੇਟੀਆਂ ਦੇ ਹੱਕ ਦੇ ਵਿੱਚ ਖੜੇ ਆ ਕਿ ਸਾਡੀਆਂ ਬੇਟੀਆਂ ਨੂੰ ਜਿਹੜਾ ਉਹਨੇ ਗਲਤ ਕਿਹਾ, ਉਸ ਦਾ ਉਹਨੂੰ ਜਵਾਬ ਸਬੂਤਾਂ ਸਮੇਤ ਦੇਣਾ ਪਏਗਾ, ਨਹੀਂ ਅਸੀਂ ਸੰਘਰਸ਼ ਕਰਨ ਦੇ ਲਈ ਤਿਆਰ ਆ ਤੇ ਇਸ ਬੇਟੀ ਦਾ ਵੀ ਇਨਸਾਫ ਲਵਾਂਗੇ ਤੇ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਸਾਡੇ ਬੇਟੀਆਂ ਪਰ ਗਲਤ ਇਲਜ਼ਾਮ ਲਾਏ ਆ, ਉਸ ਦਾ ਵੀ ਇਨਸਾਫ ਲਵਾਂਗੇ। ਲੰਬੇ ਸੰਘਰਸ਼ ਲਈ ਅਸੀਂ ਤਿਆਰੀ ਕਰ ਰਹੇ ਹਾਂ, ਉਹ ਕਰਾਂਗੇ।
ਕੀ ਹੁਣ ਤੁਹਾਡੀ ਡਿਮਾਂਡ?
ਡਿਮਾਂਡ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਪੰਜਾਬ?
ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹ ਤਾਂ ਇੱਕ ਤਾਂ ਜਿਹੜੇ ਉਹਨੇ ਗਲਤ ਇਲਜ਼ਾਮ ਲਾਏ ਆ, ਉਹਨਾਂ ਪਰ ਝੂਠਾ ਜਿਹੜਾ ਪਰਚਾ, ਜਿਹੜਾ ਝੂਠ ਦਾ ਪਰਚਾ ਦਰਜ ਹੋਣਾ ਚਾਹੀਦਾ। ਤੇ ਦੂਸਰਾ ਜਿਹੜਾ ਬੇਟੀ, ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਬੇਟੀ ਦਾ ਜਿਹੜਾ ਬਾਪ ਆ ਉਹ ਕਹਿ ਰਿਹਾ ਵੀ ਅਲਟਰਾਸਾਊਂਡ ਦੇ ਵਿੱਚ ਰਿਪੋਰਟ ਬਿਲਕੁਲ ਕਲੀਅਰ ਆਈ ਆ, ਤਾਂ ਇਹੋ ਜਿਹਾ ਕਿਹੜਾ ਕਾਂਡ ਹੋ ਗਿਆ ਕਿ ਡਿਲੀਵਰੀ ਤੋਂ ਬਾਅਦ ਬੱਚਾ ਇੱਕੋ ਲਖਤ ਜਿਹੜਾ ਇਹੋ ਜਿਹਾ ਹੋ ਗਿਆ, ਉਹਦਾ 2 ਦਿਨਾਂ ਬਾਅਦ ਡੈਥ ਤੇ ਹੋਣ ਦੀ ਉਹ ਆ ਗਈ ਤੇ ਨੌਬਤ ਆ ਗਈ। ਤੇ ਦੂਸਰੇ ਗੱਲ ਜਿਹੜੇ ਡਾਕਟਰ ਦੇ ਬਿਆਨ ਆ ਇਸ ਸੰਬੰਧ ਦੇ ਵਿੱਚ, ਬੇਸ਼ੱਕ ਟੀਕੇ ਦੇ ਰੇਟ ਦੇ ਸੰਬੰਧ ਦੇ ਵਿੱਚ ਆ, ਵੈਂਟੀਲੇਟਰ ਦੇ ਰੇਟ ਦੇ ਸੰਬੰਧ ਦੇ ਵਿੱਚ ਆ, ਜਾਂ ਬੱਚੀ ਦੀ ਜਿਹੜੀ ਸਿਹਤ ਲਈ ਸੰਬੰਧ ਦੇ ਵਿੱਚ ਆ, ਉਹ ਜਿਹੜੇ ਸ਼ੱਕੀ ਬਿਆਨ ਆ। ਤੇ ਦੂਸਰੇ ਜਿੱਥੇ ਬੱਚੇ ਦਾ ਬਾਅਦ ਚ ਜਾ ਕੇ ਇਲਾਜ ਚੱਲਿਆ, ਉਸ ਡਾਕਟਰ ਦੇ ਜਿਹੜੇ ਬਿਆਨ ਆ ਉਹ ਆਪਸ ਵਿੱਚ ਹੀ ਮੇਲ ਨਹੀਂ ਖਾਂਦੇ। ਇਸ ਲਈ ਬਜਿੰਦਰਾ ਹਸਪਤਾਲ ਦਾ ਪੂਰਾ ਸਟਾਫ, ਖਾਸ ਕਰ ਜਿਹੜੇ ਪ੍ਰਬੰਧਕ ਆ, ਉਹ ਇਸ ਗੱਲ ਦੇ ਦੋਸ਼ੀ ਆ ਤੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਰੋਪੜ। ਅਸੀਂ ਜੇ ਇੱਥੇ ਇਕੱਠੇ ਹੋਏ ਆ, ਪਿਛਲੇ ਸਮੇਂ ਤੇ 13 ਤਰੀਕ ਨੂੰ ਇਹ ਲੜਕੀ ਬੈਠੀ ਆ ਝੱਲੀਆਂ ਤੋਂ, ਇਹਨਾਂ ਦਾ ਜਣੇਪਾ ਲਈ ਆਏ ਸੀ ਹਸਪੀਟਲ ਦੇ ਵਿੱਚ। ਇਹ ਪਰਿਵਾਰ 8 ਮਹੀਨੇ ਦਾ ਸਮਾਂ ਸੀਗਾ, ਜਾਂ ਤਾਂ ਉਹ 8 ਮਹੀਨੇ ਦੇ ਸਮੇਂ ਦੇ ਵਿੱਚ ਜਵਾਬ ਦੇ ਦੇਣਾ ਚਾਹੀਦਾ ਸੀ ਉਹਨਾਂ ਨੂੰ, ਰੈਫਰ ਕਰ ਦਿੰਦੇ ਵੀ ਇੱਥੋਂ ਚੰਡੀਗੜ੍ਹ ਚਲੇ ਜਾਓ। ਪਰ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਵੱਡੀ ਡਾਕਟਰੀ ਸੀ ਜਣੇਪਾ ਕਰਦੀ ਆ ਵੀ ਉਹ ਸ਼ਾਮਲ ਹੈ ਨਹੀਂ ਸੀ। ਦੂਸਰੀਆਂ ਨਰਸਾਂ ਦੀਆਂ, ਉਹਨਾਂ ਨੇ ਟੀਕੇ ਲਾ ਲਾ ਕੇ ਇਹਨਾਂ ਦੱਸਣ ਦੇ ਮੁਤਾਬਕ ਵੀ ਉਹਨਾਂ ਨੇ ਧੱਕਾ ਕੀਤਾ, ਉਹਨੂੰ ਬੱਚੇ ਨੂੰ ਬਾਹਰ ਕੱਢਿਆ ਗਿਆ, ਪਰ ਬੱਚਾ ਡੈਮੇਜ ਹੋ ਗਿਆ, ਉਹਨੂੰ ਇੱਕ ਵੈਂਟੀਲੇਟਰ ਦੇ ਵਿੱਚ ਪਾ ਦਿੱਤਾ। ਇਹਨਾਂ ਨੂੰ ਕਹਿੰਦੇ ਰਹੇ ਵੀ ਚਲੋ ਠੀਕ ਆ, ਬੱਚਾ ਠੀਕ ਆ, ਤੇ ਇੱਕ ਇਹਨਾਂ ਤੋਂ ਪੈਸੇ ਦੀ ਮੰਗ ਕੀਤੀ ਵੀ ਇੰਨੇ ਤਾਂ 35,000 ਦਾ ਟੀਕਾ ਲੱਗੇਗਾ। ਇਹ ਕਹਿੰਦੇ ਵੀ ਇੰਨੇ ਸਾਡੇ ਕੋਲ ਪੈਸੇ ਨਹੀਂ। ਮੈਨੂੰ ਐਂ ਦੱਸੋ ਵੀ ਇੰਨਾ ਮਹਿੰਗਾ ਹਸਪੀਟਲ ਜ਼ਿਲ੍ਹਾ ਰੋਪੜ ਦੇ ਵਿੱਚ, ਕਿਸੇ ਨੂੰ ਤਾਂ ਬਖਸ਼ੋ ਗਰੀਬ ਪਰਿਵਾਰ ਨੂੰ। ਤੁਸੀਂ ਲੁੱਟ ਮਚਾਈ ਆ, ਜ਼ਬਰ ਜ਼ੁਲਮ ਕੀਤਾ ਇਹ ਲੋਕਾਂ ਤੇ। ਮੈਂ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਵੀ ਆਪਾਂ ਸਾਰੇ ਇਕੱਠੇ ਹੋ ਕੇ ਜੋ ਅਜਿਹਾ ਜ਼ਬਰ ਜ਼ੁਲਮ ਕਰਦਾ ਵੀ ਕੋਈ ਵੀ ਕਰਦਾਗਾ, ਉਹਦੇ ਬਰਖਲਾਫ ਵਿਰੁੱਧ ਉਹਦੇ ਚੱਲੀਏ। ਬਾਕੀ ਅਪਰੋਚ ਮਾੜੀ ਗੱਲ ਆ, ਉਹ ਡਾਕਟਰ ਨੂੰ ਚਾਹੀਦਾ ਸੀ ਇਸ ਪਰਿਵਾਰ ਨਾਲ ਆ ਕੇ ਪਿਆਰ ਤੌਰ ਤੇ ਮਿਲਦਾ ਵੀ ਮੇਰੀ ਗਲਤੀ ਹੋ ਗਈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੀਆਂ ਪ੍ਰੋਬਲਮ ਆ ਸਕਦੀਆਂ ਨੇ ਹਸਪੀਟਲ ਦੇ ਵਿੱਚ, ਇਹਨਾਂ ਦੀ ਕੌਣ ਸੁਣੂ? ਇਹਦੇ ਲਈ ਪਰਿਵਾਰ ਲਈ ਤੁਸੀਂ ਰੱਬ ਹੋ, ਤੁਸੀਂ ਪ੍ਰਮਾਤਮਾ ਜਿਹੜੇ ਅੱਜ ਤੁਸੀਂ ਨਾਲ ਖੜੇ ਹੋ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਨਾਲ ਖੜੇ ਹੋ। ਪਰ ਅਜੇ ਵੀ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਉਹ ਵੀ ਮਿਲ ਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਨੂੰ ਇਕੱਤਰ ਕਰਕੇ ਜੋ ਉਹਨਾਂ ਨੇ ਸ਼ਬਦ ਭਾਸ਼ਾ ਸਾਡੀਆਂ ਧੀਆਂ ਦੇ ਬਾਰੇ ਬੋਲੀ ਆ, ਉਹਦੀ ਵੀ ਮੈਂ ਨਿੰਦਿਆ ਕਰਦਾ ਵੀ ਇਸ ਤਰ੍ਹਾਂ ਇੱਕ ਸੀਨੀਅਰ ਡਾਕਟਰ ਹੋਣ ਦੇ ਨਾਤੇ ਇਹ ਚੀਜ਼ਾਂ ਬੋਲਣੀਆਂ ਨਹੀਂ ਚਾਹੀਦੀਆਂ ਵੀ ਇਹ ਲੜਕੀਆਂ ਧੰਦਾ ਕਰਦੀਆਂ ਨੇ। ਕੀ ਗੱਲ, ਸਾਡੀਆਂ ਧੀਆਂ ਭੈਣਾਂ ਸਾਡੀਆਂ ਇਹ ਇਸ ਤਰ੍ਹਾਂ ਹੀ ਕਰਦੀਆਂ ਨੇ, ਧੰਦਾ ਕਰਦੀਆਂ ਨੇ। ਇਹ ਚੀਜ਼ ਵਾਪਸ ਲਵੇ, ਇਹਦੀ ਨਿੰਦਿਆ ਕੀਤੀ ਜਾਂਦੀ ਹੈ। ਜੈ।
ਕਰੀਏ ਸ਼ੁਰੂ। ਦੇਖੋ ਜੀ, ਸਾਰਿਆਂ ਨੇ ਪ੍ਰੈਸ ਕਾਨਫਰੰਸ ਜਿਹੜੀ ਡਾਕਟਰ ਬਜਿੰਦਰਾ ਨੇ ਕੀਤੀ ਹੈ, ਆਲਮੋਸਟ ਮੈਨੂੰ ਲੱਗਦਾ ਸ਼ਹਿਰ 'ਚ ਸਾਰਿਆਂ ਨੇ ਦੇਖੀ ਹੋਣੀ ਹੈ, ਤੇ ਕਿੰਨੇ ਹੀ ਨਿੰਦਨਯੋਗ ਸ਼ਬਦ ਜਿਹੜੇ ਉਹਨੇ ਯੂਜ਼ ਕੀਤੇ ਹੈ ਕਿ ਜਿਹੜੀਆਂ ਇਹ ਲੜਕੀਆਂ ਬਲੈਕਮੇਲਰ ਹੈ, ਸ਼ਹਿਰ ਦੇ ਵਿੱਚ ਬਲੈਕਮੇਲਿੰਗ ਕਰਕੇ ਪੈਸੇ ਖਾਂਦੀਆਂ, ਔਰ ਮੇਰੇ ਕੋਲੋਂ ਵੀ ਪੈਸਿਆਂ ਦੀ ਮੰਗ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਨਾਲ ਰੱਖੀ ਗਈ। ਸੋ ਪਹਿਲਾਂ ਤਾਂ ਉਹ ਸਬੂਤ ਪੇਸ਼ ਕਰੇ, ਨਹੀਂ ਸਬੂਤ ਪੇਸ਼ ਕਰਨਗੇ ਤਾਂ ਇਹਦੀ ਕਾਰਵਾਈ ਹੈ ਜਿਹੜੀ ਅਗਰ ਪ੍ਰਸ਼ਾਸਨ ਨਹੀਂ ਕਰੇਗਾ, ਅੱਜ ਇੱਥੇ 100 ਇਕੱਠੇ ਹੋਏ ਆ, ਕੱਲ ਅਸੀਂ ਹਜ਼ਾਰਾਂ ਦਾ ਇਕੱਠ ਇਕੱਠਾ ਕਰਕੇ ਇਹਨੂੰ ਦਿਖਾਵਾਂਗੇ ਕਿ ਕਿਸੇ ਦੀ ਧੀ ਭੈਣ ਦੇ ਉੱਪਰ ਇਹੋ ਜਿਹੇ ਲਾਂਛਨ ਲਾਉਣ ਦਾ ਨਤੀਜਾ ਕੀ ਹੁੰਦਾ। ਦੂਜੀ ਗੱਲ, ਜਿਨ੍ਹਾਂ ਦੇ ਘਰ ਦਾ ਬੱਚਾ ਚਲਾ ਗਿਆ, ਡੈਫੇਮੇਸ਼ਨ ਦਾ ਉਹਨੇ ਕੇਸ ਪਾਇਆ, ਸਾਡੇ ਤੇ ਪਾਇਆ, ਕੋਈ ਇਸ਼ੂ ਨਹੀਂ ਹੈ। ਜਿਹਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ ਉਹਦੇ ਉੱਪਰ ਉਹ ਡਾਕਟਰ ਕੇਸ ਪਾ ਰਿਹਾ। ਸੋ ਇਸ ਤੋਂ ਘਟੀਆ ਗੱਲ ਇਸ ਸਮਾਜ ਵਿੱਚ ਕੀ ਹੋਏਗੀ? ਸੋ ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਕਿ ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਅੱਜ ਅਸੀਂ ਥਾਣੇ ਦੇ ਵਿੱਚ ਵੀ ਰਿਪੋਰਟ ਦਿੱਤੀ ਹੈ, ਲੀਗਲੀ ਇਹਨੇ ਕਾਨੂੰਨ ਦਾ ਸਹਾਰਾ ਲਿੱਤਾ, ਇਹਨੂੰ ਕਾਨੂੰਨ ਦੇ ਵਿੱਚ ਜਾ ਕੇ ਇਸ ਚੀਜ਼ ਦਾ ਜਵਾਬ ਦੇਵਾਂਗੇ, ਸਬੂਤਾਂ ਦੇ ਨਾਲ ਦੇਵਾਂਗੇ। ਔਰ ਜਿਹੜੇ ਇਹ ਲੋਕ ਮੈਸੇजेस ਕਰਵਾ ਰਹੇ ਆ, ਜਿਹੜੇ ਅਨਦਰ ਪਾਰਟੀ ਦੇ ਲੋਕ ਸਾਨੂੰ ਗਲਤ ਕਮੈਂਟਸ ਕਰ ਰਹੇ ਆ, ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦੀ ਆ, ਤੁਹਾਡੇ ਵਾਂਗੂ 4-4 5-5 ਲੱਖ ਰੁਪਇਆ ਲੈ ਕੇ ਵੀਰੇ ਵਿਕੀ ਨਹੀਂ ਹੋਈ ਮੈਂ, ਸਮਝ ਗਏ? ਇਹ ਗੱਲ ਇੱਥੇ ਚੌਂਕ 'ਚ ਖੜ ਕੇ ਤੁਹਾਨੂੰ ਚੈਲੰਜ ਕਰਦੀ ਆ, ਜਿਹੜੇ ਪਾਰਟੀਆਂ ਦੇ ਨੁਮਾਇੰਦੇ ਮੈਸੇजेस ਪਾ ਰਹੇ ਆ ਨਾ, ਮੇਰੇ ਨਾਲ ਇੱਥੇ ਚੌਂਕ 'ਚ ਖੜ ਕੇ ਗੱਲ ਕਰਨ। ਤੁਹਾਡੇ ਵਾਂਗੂ ਪੈਸੇ ਲੈ ਕੇ ਵਿਕੇ ਹੋਏ ਨਹੀਂ ਹੈਗੇ। ਤੁਸੀਂ ਬਲੈਕਮੇਲਰ ਕਹਿੰਦੇ ਹੋ, ਇੱਥੇ ਜਿੰਨੇ ਵੀ ਬੰਦੇ
ड्रीम 11 पर इस हफ्ते हर मैच में रैंक 33, 63 या 93 को मिलेगा 1 करोड़ एक्स्ट्रा।
ਖੜੇ ਆ, ਸਾਰਿਆਂ ਨਾਲ ਦੁੱਖ ਸੁੱਖ 'ਚ ਅਸੀਂ ਇਕੱਠੇ ਹੁੰਨੇ ਆ। ਇੱਕ ਵੀ ਬੰਦਾ ਆ ਕੇ ਇੱਥੇ ਕਹਿ ਦੇਵੇ ਕਿ 1 ਰੁਪਈਏ ਦੇ ਵੀ ਕਿਸੇ ਦੇ ਕਾਣੇ ਆ। ਸੋ ਇਸ ਚੀਜ਼ ਦੀ ਕਾਰਵਾਈ ਹੈ ਜਿਹੜੀ ਪ੍ਰਸ਼ਾਸਨ ਨੂੰ ਡਾਕਟਰ ਬਜਿੰਦਰਾ ਦੇ ਅਗੇਂਸਟ ਕਰਨੀ ਪਏਗੀ। ਔਰ ਦੂਜੀ ਗੱਲ, ਜੋ ਬੱਚੀ ਸਾਡੀ ਦੁਨੀਆ ਤੋਂ ਗਈ ਹੈ ਉਹਨੂੰ ਜਿਹੜਾ ਇਨਸਾਫ ਮਿਲਣਾ, ਤੁਸੀਂ ਚੰਡੀਗੜ੍ਹ ਹਸਪੀਟਲ ਵਾਲੇ ਡਾਕਟਰ ਦੇ ਬਿਆਨ ਸੁਣ ਸਕਦੇ ਹੋ।
पेटीएम पर 200 रुपए प्राप्त हुए।
ਟੋਟਲੀ ਉਹਨਾਂ ਨੇ ਇਹਦੇ ਅਗੇਂਸਟ ਬਿਆਨ ਦਿੱਤੇ ਹੈ ਕਿ ਜਿਹੜੀ ਇਸ ਡਾਕਟਰ ਤੋਂ ਗਲਤੀ ਹੋਈ ਆ, ਸ਼ਿਕੰਜੇ ਨਾਲ ਬੱਚਾ ਕੱਢਿਆ ਗਿਆ, ਬੱਚੇ ਦਾ ਸਿਰ ਡੈਮੇਜ ਹੋਇਆ, ਉਹਨੂੰ ਦੌਰੇ ਪੈਂਦੇ ਰਹੇ ਆ ਔਰ ਨੀਡਲਸ ਮਾਰ-ਮਾਰ ਕੇ ਉਹਦੀ ਬਾਡੀ ਖਰਾਬ ਕੀਤੀ ਗਈ ਆ। ਮੈਨੂੰ ਲੱਗਦਾ ਕਿ ਇੰਨਾ ਕੁ ਬਿਆਨ ਇਸ ਡਾਕਟਰ ਨੂੰ ਸਜ਼ਾ ਦੇਣ ਲਈ ਬਹੁਤ ਆ। ਸੋ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਰੱਖਦੇ ਹਾਂ ਕਿ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਜਲਦ ਤੋਂ ਜਲਦ ਕੀਤੀ ਜਾਵੇ, ਤਾਂ ਕਿ ਅਸੀਂ ਹੋਰ ਮਜਬੂਰ ਨਾ ਹੋਈਏ ਥਾਂ ਥਾਂ ਖੜ ਕੇ ਧਰਨੇ ਲਾਉਣ ਲਈ। ਅਸੀਂ ਵੀ ਕਿਸੇ ਦੀਆਂ ਘਰ ਦੀਆਂ ਧੀਆਂ, ਸਾਡੀ ਵੀ ਇੱਜ਼ਤ ਹੈ। ਸੋ ਸਾਨੂੰ ਵੀ ਸ਼ੌਂਕ ਨਹੀਂ ਹੈਗਾ ਇਹ ਚੀਜ਼ਾਂ ਕਰਨ ਦਾ, ਪਰ ਇਸ ਡਾਕਟਰ ਨੇ ਜਿਹੜੇ ਲਾਂਛਨ ਲਗਾਏ ਹੈ, ਆਪਣੇ ਵਰਡਸ ਮੀਡੀਆ ਦੇ ਸਾਹਮਣੇ ਆ ਕੇ ਵਾਪਸ ਲਵੇ, ਨਹੀਂ ਤਾਂ ਫਿਰ ਇਹਨੂੰ ਅਸੀਂ ਦਿਖਾਵਾਂਗੇ ਕਿ ਕੁੜੀਆਂ ਕੀ ਹੁੰਦੀਆਂ, ਕੁੜੀਆਂ ਝਾਂਸੀ ਦੀ ਰਾਣੀ ਵੀ ਹੁੰਦੀਆਂ। ਇਹ ਗੱਲ ਡਾਕਟਰ ਬਜਿੰਦਰਾ ਤੁਸੀਂ ਚੇਤੇ ਰੱਖਿਓ।
ਬਾਕੀ ਅੱਗੇ ਤੁਹਾਡਾ ਨੈਕਸਟ ਕਿਆ ਪ੍ਰੋਗਰਾਮ ਅਗਰ ਨਹੀਂ?
ਦੇਖੋ ਜੀ, ਅਸੀਂ ਹੁਣ ਕੱਲ ਤੱਕ ਦੀ ਵੇਟ ਕਰਨੀ ਹੈ। ਜੇ ਕੱਲ ਤੱਕ ਪ੍ਰਸ਼ਾਸਨ ਇਹਦੇ ਉੱਪਰ ਕਾਰਵਾਈ ਕਰਦਾ ਔਰ ਸਿਵਲ ਸਰਜਨ ਨੂੰ ਜਿਹੜੀ ਡੀਸੀ ਸਾਹਿਬ ਨੇ ਟੀਮ ਲਗਾਈ ਹੈ, ਉਹਦੀ ਰਿਪੋਰਟ ਅਗਰ ਕੱਲ ਤੱਕ ਇਹ ਪੇਸ਼ ਕਰਦੇ ਆ ਤਾਂ ਠੀਕ ਹੈ, ਨਹੀਂ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਆਪਣਾ ਅਗਲਾ ਕਦਮ ਚੱਕਾਂਗੇ, ਅਸੀਂ ਮੀਡੀਆ ਨੂੰ ਬਿਲਕੁਲ ਉਹਦੇ ਲਈ
ਜਿਹੜਾ ਤੁਹਾਡੇ ਕੋਲ ਡੈਫਾਮੇਸ਼ਨ ਦਾ ਕੇਸ ਪਿਆ ਹੈ, ਉਹਦੇ ਬਾਰੇ ਹੁਣ ਤੁਸੀਂ ਕੀ ਕਰ?
ਇੱਥੇ ਦੋ ਮੁੱਦੇ ਬਣਾਤੇ ਨੇ ਇਹਨੇ ਹੁਣ
ਡੈਫਲੇਮੇਸ਼ਨ ਦਾ ਕੇਸ, ਸ਼ਰਮ ਆਉਣੀ ਚਾਹੀਦੀ ਹੈ ਇਹਨੂੰ। ਸਾਡੇ ਉੱਤੇ ਪਾਇਆ, ਠੀਕ ਹੈ ਤੂੰ ਪਾਇਆ, ਜਿਹੜੀ ਮਾਂ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ, ਤੂੰ ਉਹਦੇ ਉੱਪਰ ਕੇਸ ਪਾ ਰਿਹਾ, ਤਾਂ ਵੀ ਕੋਈ ਗੱਲ ਨਹੀਂ, ਤੂੰ ਕਾਨੂੰਨ ਦਾ ਸਹਾਰਾ ਲਿੱਤਾ ਹੈ, ਤੈਨੂੰ ਕੋਰਟ 'ਚ ਹੀ ਆ ਕੇ ਜਵਾਬ ਦਵਾਂਗੇ ਔਰ ਵਿਦ ਪ੍ਰੂਫ ਦਵਾਂਗੇ, ਵਿਦ ਪ੍ਰੂਫ।
ਤੇ ਪਾ ਰਹੇ ਆ।
ਔਰ ਜਿਹੜਾ ਤੁਸੀਂ ਸਾਨੂੰ blackmailing ਦਾ ਸਾਡੇ ਉੱਪਰ ਜਿਹੜਾ ਤੁਸੀਂ ਇਹ ਲਗਾਇਆ ਆਰੋਪ, ਉਹ ਵੀ ਪਲੀਜ਼ ਉਹ ਵੀ ਤੁਸੀਂ ਲੋਕਾਂ ਦੇ ਵਿੱਚ ਆ ਕੇ ਇਹਦਾ ਪ੍ਰੂਫ ਦਿਓ, ਨਹੀਂ ਤਾਂ ਫਿਰ ਤੁਹਾਡੇ ਹਸਪੀਟਲ ਦੇ ਅੰਦਰ ਆ ਕੇ ਅਸੀਂ ਪ੍ਰੂਫ ਮੰਗਾਂਗੇ ਇਸ ਚੀਜ਼ ਦਾ।
ਸੋ ਕਾਲਡ
ਡਾਕਟਰ ਬਜਿੰਦਰਾ ਡਾਕਟਰ ਬਜਿੰਦਰਾ।
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਮੇਰਾ ਨਾਮ ਜਸਪ੍ਰੀਤ ਆ ਤੇ ਇਹ ਸਾਡੇ ਪਰਿਵਾਰ ਦਾ ਮਾਮਲਾ ਆ ਤੇ ਅਸੀਂ ਪਰਿਵਾਰ ਦੇ ਨਾਲ ਖੜੇ ਆ ਤੇ ਸਾਨੂੰ ਪਰਿਵਾਰ ਦੇ ਨਾਲ ਖੜਨ ਤੇ ਵੀ ਸਾਡੇ ਤੇ ਉਲਟੇ ਕੇਸ ਪਾਏ ਜਾ ਰਹੇ ਨੇ ਤੇ ਉਲਟਾ ਸਾਨੂੰ ਚੈਲੰਜ ਕਰ ਰਿਹਾ ਡਾਕਟਰ। ਅਸੀਂ ਪਹਿਲੇ ਦਿਨ ਤੋਂ ਹੁਣ ਤੱਕ ਇਹੀ ਗੱਲ ਕਹਿ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਗੱਲ ਕਰਨ ਗਏ ਸੀ ਆਪਣੀ ਬੱਚੀ ਤੇ ਆਪਣੀ ਭਰਜਾਈ ਬਾਰੇ ਪਤਾ ਕਰਨ, ਬਟ ਉਹਨਾਂ ਨੇ ਉੱਥੇ ਸਾਡੇ ਨਾਲ ਪਿਆਰ ਨਾਲ ਗੱਲ ਕਰਨ ਦੀ ਬਜਾਏ ਸਾਡੇ ਤੇ ਗੁੰਡਾਗਰਦੀ ਕੀਤੀ ਸੀ। ਤੇ ਇਹੀ ਚੀਜ਼ ਅਸੀਂ ਪਹਿਲੇ ਦਿਨ ਤੋਂ ਬੋਲ ਰਹੇ ਹਾਂ, ਮੀਡੀਆ ਦੇ ਵਿੱਚ ਵੀ ਬੋਲ ਰਹੇ ਹਾਂ ਕਿ ਇਹੀ ਚੀਜ਼ ਅੱਜ ਉਹਨੇ ਆਪਣੇ ਆਪ ਪ੍ਰੂਫ ਕਰਤੀ ਸਾਨੂੰ ਇੱਥੇ ਫੋਨ ਤੇ ਸੋਸ਼ਲ ਮੀਡੀਆ ਤੇ ਭੇਜ ਕੇ ਕਿ ਤੁਹਾਨੂੰ ਓਪਨ ਚੈਲੰਜ ਹੈ, ਕਿ ਤੁਹਾਨੂੰ ਓਪਨ ਚੈਲੰਜ ਹੈ, ਤੁਸੀਂ ਆ ਜਾਓ, ਜਿੱਥੇ ਤੁਹਾਡੇ ਤੇ ਦਮ ਹੈਗਾ, ਤੁਸੀਂ ਜਿੱਥੇ ਆਉਣਾ ਉੱਥੇ ਆ ਜਾਓ। ਤੇ ਦੂਜੀ ਗੱਲ ਇਹ ਬੋਲ ਰਿਹਾ, ਤੁਹਾਨੂੰ ਸਾਰਾ ਰੋਪੜ ਜਾਣਦਾ, ਤੈਨੂੰ ਸਾਰਾ ਰੋਪੜ ਜਾਣਦਾ, ਉਹ ਹੁੰਦਾ ਕੌਣ ਆ ਸਾਡੇ ਕਰੈਕਟਰ ਤੇ ਸਾਨੂੰ ਬੋਲਣ ਵਾਲਾ? ਤੇ ਤੁਸੀਂ ਬਲੈਕਮੇਲ ਕਰਦੇ ਹੋ, ਅਸੀਂ ਕਿਹਨੂੰ ਬਲੈਕਮੇਲ ਕੀਤਾ ਤੇ ਕਿਹੜੀਆਂ ਅਸੀਂ ਬਲੈਕਮੇਲ ਕਰਕੇ ਇੱਥੇ ਲੋਕਾਂ ਨੂੰ ਠੱਗ ਕੇ ਅਸੀਂ ਪੈਸੇ ਲਿੱਤੇ? ਸਾਨੂੰ ਪ੍ਰੂਫ ਦਵੇ, ਸਾਨੂੰ ਇਸ ਚੀਜ਼ ਦਾ ਪਤਾ ਲੱਗੇ। ਅਸੀਂ ਵੀ ਕਿਸੇ ਘਰ ਦੀਆਂ ਧੀਆਂ ਆ, ਭੈਣਾਂ ਆ, ਤੇ ਤੂੰ ਕਿਸੇ ਨੂੰ ਵੀ ਔਨ ਮੀਡੀਆ ਕੁਝ ਵੀ ਬੋਲ ਸਕਦਾ। ਸਾਡੇ ਬਾਪ ਨਹੀਂ, ਸਾਡੇ ਭਰਾ ਨਹੀਂ ਹੈਗੇ ਸਾਡਾ, ਅਸੀਂ ਇੱਥੇ ਜੀਣਾ ਨਹੀਂ, ਸਾਡੇ ਬੱਚੇ ਵੀ ਹੈਗੇ ਆ, ਅਸੀਂ ਕਿਸੇ ਨੂੰ ਕੀ ਜਵਾਬ ਦੇਣਾ ਹੈ? ਅਸੀਂ ਇੱਥੇ ਰੋਪੜ 'ਚ ਨਹੀਂ ਰਹਿਣਾ? ਤੂੰ ਸਾਨੂੰ ਇੰਨੀ ਗੰਦੀ ਲੈਂਗੁਏਜ ਕਿਹੜੇ ਹੱਕ ਨਾਲ ਬੋਲ ਸਕਦਾ? ਤੂੰ ਆਪਦੀ ਵਾਈਫ ਲਈ ਬੋਲ ਕੇ ਦੇਖ, ਤੈਨੂੰ ਨਹੀਂ ਤੂੰ ਸੁਣ ਸਕਦਾ ਨਾ ਤਾਂ ਸਾਡੇ ਵੀ ਘਰ ਦੇ ਹੈਗੇ ਨੇ, ਸਾਡੇ ਲਈ ਵੀ ਕੋਈ ਆਹ ਚੀਜ਼ਾਂ ਨਹੀਂ ਸੁਣ ਸਕਦਾ। ਤੇ ਆ ਸਾਰੇ ਸਾਡੇ ਹੱਕ 'ਚ ਹੀ ਆਏ ਨੇ, ਉਹਨੂੰ ਜਵਾਬ ਲੈਣ ਲਈ ਆਏ ਨੇ ਵੀ ਤੂੰ ਇਹ ਗੱਲਾਂ ਬੋਲੀ, ਉਹਨਾਂ ਦਾ ਜਵਾਬ ਦੇ। ਸਾਨੂੰ ਇੰਨਾ ਗਲਤ ਵਰਡਿੰਗ ਯੂਜ਼ ਕੀਤੀ ਹੈ, ਉੱਪਰ ਤੇ ਤੂੰ ਸਾਨੂੰ ਮੈਸੇਜ ਕਰਕੇ, ਸਾਡੇ ਕੋਲ ਵਿਦ ਪ੍ਰੂਫ ਹੈ ਇਹ ਚੀਜ਼ਾਂ, ਤੂੰ ਸਾਨੂੰ ਮੈਸੇਜ ਕਰ ਰਿਹਾ, ਤੂੰ ਸਾਨੂੰ ਆਹ ਚੀਜ਼ਾਂ ਦੱਸ ਰਿਹਾ ਆ। ਤੇ ਆਹ ਦੇਖੋ, ਇਹ ਬਿਲਕੁਲ ਸ਼ਰੇਆਮ ਮੈਸੇਜ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਜਿਹਦੇ ਵਿੱਚ ਇਹਨੇ ਸਾਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਆ ਤੇ ਓਪਨ ਚੈਲੰਜ ਦੇ ਰਿਹਾ ਆ ਸਾਨੂੰ, ਜੇ ਤੁਹਾਡੇ 'ਚ ਦਮ ਹੈਗਾ ਏ ਜੀ। ਉਹ ਡਾਕਟਰ ਆ, ਗੁੰਡਾ ਤਾਂ ਨਹੀਂ ਹੈਗਾ ਜਿਹੜੇ ਸਾਨੂੰ ਓਪਨ ਚੈਲੰਜ ਦੇ ਰਿਹਾ ਆ। ਡਾਕਟਰਾਂ ਦੀ ਤਰ੍ਹਾਂ ਉਹ ਗੱਲ ਕਰੇ ਨਾ, ਡਾਕਟਰਾਂ 'ਚ ਬਹੁਤ ਪੇਸ਼ੈਂਸ ਹੁੰਦੇ ਆ, ਡਾਕਟਰ ਐਵੇਂ ਦੇ ਨਹੀਂ ਹੁੰਦੇ, ਡਾਕਟਰ ਬਹੁਤ ਪੜ੍ਹੇ ਲਿਖੇ ਹੁੰਦੇ ਆ, ਉਹਨਾਂ ਨੇ ਬਹੁਤ ਉਹ ਪੜ੍ਹਾਈ ਕੀਤੀ ਹੁੰਦੀ ਆ। ਤੇ ਫਿਰ ਡਾਕਟਰਾਂ ਤੇ ਆਮ ਇਨਸਾਨਾਂ 'ਚ ਤਾਂ ਫਿਰ ਕੋਈ ਫਰਕ ਨਹੀਂ ਰਹਿ ਗਿਆ। ਉਹ ਸਾਨੂੰ ਆਮ ਇਨਸਾਨ ਦੱਸਦਾ, ਉਹ ਤਾਂ ਸਭ ਤੋਂ ਵੀ ਘਟੀਆ ਨਿਕਲਿਆ ਇਸ ਚੀਜ਼ 'ਚ ਜੀ। ਅੱਜ ਤੱਕ ਅਸੀਂ ਉਹਦੇ ਕਰੈਕਟਰ ਤੇ ਅੱਜ ਤੱਕ ਗੱਲ ਨਹੀਂ ਕੀਤੀ, ਸਾਨੂੰ ਕਿਹੜੇ ਉਸ ਬਾਰੇ ਕੁਝ ਪਤਾ ਨਹੀਂ ਹੈਗਾ ਜੀ।
ਜਾਂ ਉਹਦਾ ਭਰਾ ਬੋਲਦਾ, ਸਾਨੂੰ ਉਸ ਬਾਰੇ ਕੁਝ ਪਤਾ ਨਹੀਂ, ਸਾਨੂੰ ਸਭ ਬਾਰੇ ਪਤਾ ਹੈ, ਬਟ ਅਸੀਂ ਆਹ ਚੀਜ਼ਾਂ ਆਪਣੀ ਬੱਚੀ ਦੇ ਮੈਟਰ 'ਚ ਨਹੀਂ ਲੈ ਕੇ ਆਉਣਾ ਚਾਹੁੰਦੇ। ਜਿਹੜੀ ਸਾਡੀ ਮੇਨ ਇਸ਼ੂ ਸੀਗਾ, ਅਸੀਂ ਉਸ ਚੀਜ਼ ਲਈ ਬੋਲਣਾ ਚਾਹੁੰਦੇ ਸੀ, ਨਾ ਕਿ ਅਸੀਂ ਕਿਸੇ ਦੇ ਕਰੈਕਟਰ ਤੇ ਹੱਥ ਚੱਕਣਾ ਚਾਹੁੰਦੇ ਸੀ। ਨਾ ਸਾਨੂੰ ਹੱਕ ਹੈ ਤੇ ਨਾ ਅਸੀਂ ਇਸ ਚੀਜ਼ ਨੂੰ ਕਰਨਾ ਚਾਹੁੰਦੇ ਹਾਂ, ਪਰ ਉਹਨੇ ਜੋ ਸਾਡੇ ਲਈ ਕੀਤਾ, ਸਾਨੂੰ ਉਸ ਦੇ ਲਈ ਇਨਸਾਫ ਚਾਹੀਦਾ। ਇੱਕ ਤਾਂ ਉਹਨੇ ਬੱਚੀ ਦਾ ਜਿਹੜਾ ਕੀਤਾ ਉਹ ਅਲੱਗ ਮੈਟਰ ਆ, ਜਿਹੜਾ ਸਾਨੂੰ ਔਨ ਮੀਡੀਆ ਕੁੜੀਆਂ ਨੂੰ ਬੋਲ ਕੇ ਉਹਨੇ ਆਹ ਚੀਜ਼ ਕੀਤੀ ਹੈ, ਇਹ ਇੱਕ ਅਲੱਗ ਮੈਟਰ ਬਣ ਗਿਆ। ਇਸ ਚੀਜ਼ ਦਾ ਤਾਂ ਇਨਸਾਫ ਨਾਲ ਦੀ ਨਾਲ ਹੋ ਸਕਦਾ ਹੈ ਨਾ। ਜੇ ਬਾਕੀ ਚੀਜ਼ਾਂ ਲਈ ਕਮੇਟੀ ਬਣੂਗੀ, ਮੈਂਬਰ ਬਣੂਗੇ, ਫਿਰ ਇਨਸਾਫ ਮਿਲੂਗਾ, ਫਿਰ ਕਾਰਵਾਈ ਹੋਊਗੀ, ਪਰ ਕੁੜੀਆਂ ਨੂੰ ਬੋਲਣ ਦਾ ਇਨਸਾਫ ਤਾਂ ਬੋਲ ਸਕਦਾ, ਉਹ ਦੇ ਸਕਦੇ ਨਾ ਨਾਲ ਦੀ ਨਾਲ। ਸਾਨੂੰ ਇਸ ਚੀਜ਼ ਦੀ ਜਲਦ ਤੋਂ ਜਲਦ ਕਾਰਵਾਈ ਚਾਹੀਦੀ ਆ। ਜੇ ਤਾਂ ਹੁੰਦੀ ਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਇਸ ਤੋਂ ਅੱਗੇ ਸਾਨੂੰ ਜੋ ਵੀ ਆਪਣੇ ਲਈ ਕਰਨਾ ਪਿਆ ਅਸੀਂ ਕਰਾਂਗੇ, ਕਿਉਂਕਿ ਅਸੀਂ ਆਪਣੇ ਕਰੈਕਟਰ ਤੇ ਗਲਤ ਨਹੀਂ ਸੁਣਨਾ। ਸਾਨੂੰ ਕੋਈ ਕਰੈਕਟਰ ਸਰਟੀਫਿਕੇਟ ਨਹੀਂ ਦੇ ਸਕਦਾ, ਅਸੀਂ ਕਿਸੇ ਤੋਂ ਨਹੀਂ ਲੈਣੇ ਹੈਗੇ।
ਡਾਕਟਰ ਬਜਿੰਦਰਾ
ਮੁਰਦਾਬਾਦ! ਡਾਕਟਰ ਕੰਚਨ ਮੁਰਦਾਬਾਦ! ਡਾਕਟਰ ਕੰਚਨ ਮੁਰਦਾਬਾਦ! ਡਾਕਟਰ ਬਜਿੰਦਰਾ ਮੁਰਦਾਬਾਦ! ਡਾਕਟਰ ਬਜਿੰਦਰਾ ਮੁਰਦਾਬਾਦ! ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਗੁੰਡਾਗਰਦੀ ਬੰਦ ਕਰੋ! ਡਾਕਟਰ ਬਜਿੰਦਰਾ ਮੁਰਦਾਬਾਦ! ਡਾਕਟਰ ਕੰਚਨ ਮੁਰਦਾਬਾਦ!
ਡਿਪਟੀ ਕਮਿਸ਼ਨਰ ਜੀ ਨਵੇਂ ਆਏ ਨੇ, ਉਹਨਾਂ ਨੂੰ ਸਵੇਰੇ ਮਿਲਿਆ ਜਾਊਗਾ ਤੇ ਕਾਨਫਰੰਸ ਵੀ ਕੀਤੀ ਜਾਊਗੀ ਅਤੇ ਇਸ ਮਸਲੇ ਦੇ ਵਿੱਚ 5 ਮੈਂਬਰੀ ਜਾਂ 11 ਮੈਂਬਰੀ ਕਮੇਟੀ ਵੀ ਬਣਾਈ ਜਾਊਗੀ, ਜਿਹੜੀ ਕਿ ਇਸ ਕੇਸ ਨੂੰ ਅੱਗੇ ਚਲਾਉਣ ਦੇ ਲਈ, ਗੱਲਬਾਤ ਕਰਨ ਲਈ। ਸਾਥੀਓ, ਸਮਾਂ ਬੜਾ ਭਿਆਨਕ ਆ, ਕਲਯੁਗ ਦਾ ਸਮਾਂ, ਮਿੰਟ ਮਿੰਟ ਤੇ ਜ਼ਬਰ ਜ਼ੁਲਮ ਹੋ ਰਿਹਾ, ਲੋਕਾਂ ਦੇ ਨਾਲ ਅਤਿਆਚਾਰ ਹੋ ਰਿਹਾ। ਇਹਨੂੰ ਰੋਕਣ ਦੇ ਲਈ ਆਪਾਂ ਸਮਾਜ ਦੇ ਲੋਕ ਹੀ ਅੱਗੇ ਆਓ, ਇਹਨੂੰ ਰੋਕਿਆ ਜਾਊਗਾ। ਕੋਈ ਕਿਸੇ ਨੂੰ ਮਾਰਨ ਦੇ ਲਈ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਲਈ ਨਹੀਂ ਸਮਾਜ ਨੂੰ ਆਏਗਾ। ਜੇ ਇਹਨਾਂ ਨਾਲ ਪਿਆਰ ਰੱਖੋ, ਸਤਿਕਾਰ ਰੱਖੋ ਸਾਰੇ ਆਪਸ ਵਿੱਚ ਹੀ। ਬਾਕੀ ਜੇ ਕਿਸੇ ਹੋਰ ਬਾਈ ਨੇ ਬੋਲਣਾ, ਬਾਂਹ ਕੱਢ ਕੇ ਦੱਸੇ ਵੀ ਮੈਂ ਬੋਲਣਾ।
ਇਹ ਸੀ ਮੈਂ ਬਲਵਿੰਦਰ ਸਿੰਘ ਜੀ, ਪਰ ਮੇਰੇ ਨਾਲ ਧੱਕਾ ਬਹੁਤ ਹੋਇਆ, ਸਾਰੇ ਮਤਲਬ ਮੀਡੀਆ ਵਗੈਰਾ ਸਾਰਿਆਂ ਨੂੰ ਪਤਾ ਹੋਇਆ ਜੀ। ਜਦੋਂ ਮੈਂ 13 ਤਰੀਕ ਨੂੰ ਅਲਟਰਾਸਾਊਂਡ ਵਗੈਰਾ ਕਰਾਈ ਆ, ਮੈਡਮ ਕਹਿੰਦੀ ਬੱਚਾ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਬੱਚਾ। ਮੈਂ ਚਲੋ ਕੋਈ ਗੱਲ ਨਹੀਂ, ਕਹਿੰਦੇ ਮੈਡਮ ਡਿਲੀਵਰੀ ਹੋ ਜੂਗੀ, ਇੱਥੇ ਘਰ ਨਾ ਜਾਇਓ। ਮੈਂ ਕੋਈ ਗੱਲ ਨਹੀਂ ਜੀ। ਚਲੋ ਕੋਈ ਮੈਡਮ ਨੇ ਕੀਤੀ ਆ, ਕਹਿੰਦੀ 7 ਵਜੇ ਕਰੀਬ ਹੋ ਜੂਗੀ, ਬੱਚਾ ਹੋ ਜੂਗਾ, ਇਹ ਤੁਸੀਂ ਹੁਣ ਘਰ ਨਾ ਜਾਇਓ। ਮੈਂ ਕਿਹਾ ਠੀਕ ਹੈ ਜੀ। ਚਲੋ ਫਾਈਲ ਫੋਨ ਪਰ ਜਮ੍ਹਾਂ ਕਰਾਈ ਆ, ਸਭ ਕੁਝ ਕਰਾ ਲਿਆ ਜੀ। ਉਸ ਤੋਂ ਬਾਅਦ ਮੈਂ ਕਹਿਣਾ ਟੀਕੇ ਲਾਈ ਗਏ, ਦਰਦਾਂ ਦੇ ਟੀਕੇ ਲਾਈ ਗਏ, ਇੰਨਾ ਬੁਰਾ ਹਾਲ ਕਰਤਾ ਮੇਰੀ ਘਰ ਵਾਲੀ ਦਾ। ਜਦੋਂ ਡਿਲੀਵਰੀ ਹੋ